ਆ ਪਾਣੀ ਠੰਡਾ ਦੇ।
ਤੂੰ ਵੀ ਸਾਰੇ ਡੰਡਾ ਡੁੰਡਾ ਮਾਰ ਲਾ, ਹੈਂ? ਤੇ ਸਵੇਰੇ ਕੋਈ ਆਣਾ ਤੇਰੇ ਨਾਲ?
ਨਾ, ਮੈਂ ਨਹੀਂ ਕੋਈ
ਹਾਂ।
ਉਹ ਪਾਗਲ ਹੈ, ਇਹਦਾ ਜਿਹੜਾ ਇਹਦਾ ਪਿਓ ਸੀ, ਉਹ ਇਹ ਤੋਂ ਵੱਡਾ ਮੈਂਟਲ ਸੀ।
ਹਾਂ।
ਬੜਾ ਤਗੜਾ ਸ਼ਦਾਈ।
ਹਾਂ। ਯਾਰ ਨਹੀਂ ਤੇ ਬੰਦੇ ਨੂੰ ਹੁੰਦਾ ਹੀ ਯਾਰ, ਭੈਣ ਦੇ ਥਾਂ ਟਿਕਾਣੇ ਨਾ ਵੱਜੇ।
ਨਹੀਂ, ਨਹੀਂ, ਇਹਦਾ ਪਿਓ ਹੀ ਜਿਹੜਾ ਨਾ, ਜਿਹੜਾ ਤੂੰ ਇੱਥੋਂ ਹਿਸਾਬ ਲਗਾ ਤੇ ਮੈਂ ਰੜਦਾ ਹਾਂ ਐਡਾ ਐਡਾ ਛੋਟਾ ਜਿਹਾ। ਤੇ ਬੁੱਢੇ ਨੇ ਮੇਰੇ ਨੇ, ਮੇਰੇ ਦਾਦੇ ਨੇ ਇਹਦੇ ਪੁਰਾਣੀਆਂ ਕੱਢ ਮਾਰੀ, ਇਹਦੇ ਦੱਸ ਵੀ ਕਿੱਦਾਂ ਦਾ ਖਾਨਦਾਨ ਹੋਊਗਾ।
ਇਹਦੇ ਬੁੱਢੇ ਨੇ?
ਆਹੋ, ਮੇਰੇ ਪਿਓ ਦੇ।
ਅੱਛਾ।
ਇਹਨੂੰ ਕੁੱਟਿਆ ਸੀ।
ਹੈਂ?
ਆਹੋ, ਮੈਂ ਰੜਦਾ ਹਾਂ ਉਦੋਂ, ਨਿੱਕਾ ਜਿਹਾ ਹਾਂ।
ਆ ਤੇ ਉਹ ਗੱਲ ਕਰੀਏ ਕਰਨ ਡਿਆ।
ਬਦਲੇ ਲੈਣ ਡਿਆ।
ਪਰ ਦੂਜੇ ਨੂੰ ਨਹੀਂ, ਨਿੱਕੇ ਨੂੰ ਕਦੀ, ਇਹਦੇ ਦੁਆਲੇ ਹੋ ਜਾਂਦਾ, ਵੇਖ ਲਾ ਨਾ।
ਮੇਰੇ ਦੁਆਲੇ ਤੇ ਸਾਲਾ ਐ ਜਿੱਦਾਂ ਮੈਂ ਨਾ ਕੋਈ ਫੜ ਕੇ ਲਿਆਂਦਾ।
ਆਇਆ ਉਹ ਕੁੰਦਾ ਨਹੀਂ।
ਹਾਂ।
ਇਹ ਵੀ ਗੱਲ, ਤੂੰ ਗੱਲ ਕਿਉਂ ਨਹੀਂ ਸਮਝਦਾ?
ਇੱਥੇ ਜੀ ਹੋਈ ਤੇ ਹੁਣ।
ਉਹ ਹੈਗਾ, ਪਰ ਉਹ ਕੁੰਦਾ ਨਹੀਂ ਨਾ, ਗਾਲ ਗੂਲ ਕੱਢਦਾ।
ਹਾਂ, ਗਾਲਾਂ ਨਹੀਂ ਨਾ ਕੱਢਦਾ, ਪਰ ਸਿਆਪਾ ਹੋ ਜਾਂਦਾ।
ਤੇ ਉਹਨੇ ਉਦਣ ਮਿਲਿਆ ਹੋਣਾ ਕੋਈ ਪੈਸਾ ਤੇ ਮਿਲਿਆ ਉਹਨੂੰ?
ਨਾ, 10 ਰੁਪਈਏ।
ਉਹਨੇ ਨਾ ਜੋਧੇ ਨੂੰ ਦੱਸਿਆ, ਇਹਨੇ ਮੈਨੂੰ ਮਾਰਿਆ।
ਕਿਹਨੇ?
ਉਹਦੀ ਘਰ ਦੀ ਨੇ।
ਦੱਸਿਆ ਈ?
ਹਾਂ।
ਯਾਰ, ਮੈਨੂੰ ਕੀ ਕਰੂਗੀ ਉਹ? ਉਹਦਾ ਸੋਫੀ ਹੋ ਜਦੋਂ ਉਹ ਨਹੀਂ ਗੱਲ ਮੇਰੇ ਨਾਲ ਕਰਦਾ। ਉਹ ਪੀ ਕੇ ਬੁੜਕਦਾ ਮੇਰੇ ਨਾਲ।
ਪੀ ਕੇ, ਪੀ ਕੇ ਹੋਏ। ਹੁਣ ਸੋਫੀ ਕੋਈ ਗਿਆ ਨਹੀਂ ਹੁਣ।
ਉਹਨੂੰ ਪਤਾ ਲੱਗ ਗਿਆ ਨਾ।
ਔਰ ਇੱਕ ਕਰੋੜ ਕਿਹਾ ਮੇਰੀ ਘਰ ਦੀ ਕਿਹਾ।
ਉਹਨੂੰ ਪਤਾ ਇਹ ਦੁਬਾਰੇ ਹੋ ਗਏ ਤੇ ਫੇਰ ਇਹਨੇ
ਅਸੀਂ ਉੱਥੇ ਢਾਲਣਾ।
ਮੋਟਰਸਾਈਕਲ ਜੱਗੇ ਸਦਾਈ ਸਦਾਈ ਪੈਂਦੇ।
ਹਾਂ।
ਉਹਦਾ ਜੱਗਾ।
ਉਹ ਵੀ ਹਾਂ।
ਹੱਥ 'ਚ ਭਲਾ ਕੀ ਫੜਿਆ? ਜਿਹੜਾ ਭੁੱਕੀ।
ਅੱਛਾ।
ਤੇ ਜੇ ਇਹਦੇ ਡੰਗਿਆ ਜਾਵੇ ਤੇ ਨਾਲ ਹੀ ਜੱਗੇ ਨੂੰ, ਉਹਨੂੰ ਜੱਗੇ ਨੂੰ ਮੈਂ ਦੱਸ ਦੇਣਾ, ਸਾਰਾ ਮੋਟਰਸਾਈਕਲ ਨੂੰ ਤੈਅ ਕਰ।
ਤੇ ਉਹ ਕਿੱਥੋਂ ਲਿਆਂਦੀ ਇਹਨੇ?
ਉਹਦੇ ਨਾਲ ਹੱਥ 'ਚ ਨਾਲ ਨਹੀਂ ਹੁੰਦਾ।
ਹੈਂ? ਮੀਚੂ?
ਉਹ ਨਹੀਂ, ਸਿੱਧੇ ਪੂਜਾ ਨਹੀਂ ਬੰਦਾ ਘੱਬੇ ਦਾ ਭਰਾ ਵਾ।
ਆ। ਅੱਛਾ, ਮੁੱਲ ਵੇਚਦਾ ਹੋਣਾ।
ਆਹ, ਗਾੜੀ ਮੁੱਲ ਵੇਚਦਾ ਸਾਲਾ।
ਇਹ ਨਹੀਂ ਖਾਈ ਨਹੀਂ, ਉਹ ਤਾਂ ਵਾਹਵਾ ਜੀ ਓਏ।
ਪਤਾ ਹੁਣ ਕਿਹਨੂੰ ਦੇਣ ਚੱਲੇ ਕੁੜੀ ਉਹ।
ਹਾਂ।
ਤੂੰ ਇੱਕ ਬੰਨੇ ਮਿਹਰ ਕਰ ਦੇ ਮੈਨੂੰ।
ਨਹੀਂ, ਤੁਹਾਨੂੰ ਤੈਨੂੰ ਵੀ ਯਾਰ ਚੁੱਪ ਕਰਕੇ ਬੰਦਾ ਪੀਵੇ, ਖਾਵੇ, ਸੌਂ ਜੇ।
ਯਾਰ, ਹੁਣ ਬਾਲਟੀ ਫੜ ਕੇ ਕਸੂਰ ਹੁੰਦਾ ਵਾ ਬੰਦਿਆ, ਇਹ ਤੇ ਤੂੰ ਦੱਸ ਦੇ।
ਬਾਲਟੀ ਦੀ ਕਿਹੜੀ ਗੱਲ ਹੁੰਦੀ ਐ, ਨਹਾਉਣ ਡਿਆ ਬਾਲਟੀ ਨਾਲ।
ਉਹੀ ਕੁੜੀ ਐ ਤੇ ਡੰਗਰ ਹੀ ਆ ਵੀ ਇਹ ਤੇ।
ਇਹਦੀ ਬਾਲਟੀਆਂ ਸਾਡੀਆਂ, ਮੈਂ ਕਿਹਾ ਤੇਰੇ ਪਿਓ ਕੁੱਤੇ ਨੇ ਦਾਜ ਚ ਘੱਲੀਆਂ। ਹਾਂ। ਕਿਹੜਾ ਮੈਂ ਡਰਿਆ।
ਮੈਂ
ਕਿਹਾ ਆਹੀਂ ਗੱਲ ਹੋਈ ਤੇ ਆਹੀਂ ਡਰਦੇ ਫਿਰੀਏ।
ਆਪਣੇ ਘਰ 'ਚ।
ਗੋਡਾ ਸੋਹਣੀ ਜ਼ਿਆਦਾ ਸੁੱਜ ਗਿਆ ਨਾ।
ਪਤਾ ਨਹੀਂ ਹੁਣ ਗੱਲ ਕੀ ਹੋਇਆ ਹੋਊ।
ਇਹ ਵੱਜੀ ਮੇਰੇ ਹਿਸਾਬ ਨਾਲ ਚੱਪਣੀ ਤੇ ਆ, ਗੋਡੇ ਦੀ ਚੱਪਣੀ ਤੇ।
ਨਹੀਂ ਨਹੀਂ, ਕਿਤੇ ਕੋਈ ਹੈਗੀ ਟੂਟਾ ਵੀ।
ਟੂਬ ਸੱਟ ਵਾਲੀ ਹੈਗੀ ਬਿੰਦਾ?
ਉਸ ਨਾਲ ਜੇ ਹੋਈ।
ਸਪਰੇਅ ਜੇ ਹੋਈ ਤਾਂ ਸਪਰੇਅ ਨਾਲ ਤੇਰਾ ਸੈੱਟ ਹੋਣਾ ਇਹ ਕੰਮ।
ਉਹ ਆਹੋ, ਜਿਹੜੀ ਅੱਗੇ ਹੁੰਦੀ।
ਆ ਸਪਰੇਅ ਨਾਲ, ਉਹ ਸਪਰੇਅ ਨਾਲ ਤੇਰਾ ਗੋਡਾ ਸਹੀ ਹੋਣਾ।
ਫੇਰ ਮੈਂ ਬਕਦਾ।
ਹਾਂ, ਫੇਰ ਬਕੂ।
ਇਸ ਤਰ੍ਹਾਂ ਕਰਨੇ ਕੀ ਤੁਕ।
ਨਹੀਂ, ਅੱਜ ਤੇ ਜਦੋਂ ਲਿਆਂਦਾ ਉਦੋਂ ਤਾਂ ਔਖਾ ਸੀ ਕੰਮ।
ਮੈਂ ਉਦੋਂ ਨਹੀਂ ਹੁਣ ਬਣਿਆ ਮੋਟਰ।
ਹੈਂ? ਉਦੋਂ ਤਾਂ ਪਿੰਦਿਆ ਕੰਮਣ ਡਿਆ ਜੀ ਇਹ ਤੇ।
ਚਲਾ ਰਿਹਾ ਫਿਰ ਕੀਤਾ ਹੀ।
ਉਦੋਂ ਤੇ ਔਖਾ ਸੀ ਕੰਮ, ਉਦੋਂ ਤੇ ਇਹ ਵੇਂਹਦਾ ਜੀ ਰੱਬਾ ਕੋਈ ਨਾ ਕੋਈ ਬੰਦਾ ਘੱਲ ਫਿਰ
ਮੈਂ ਕਹਿਣਾ ਮੈਨੂੰ ਬਸ ਨਾ ਇੱਥੋਂ ਤਰੀਕੇ ਪੇਰ ਨਾਲ ਮੈਨੂੰ ਲੈ ਜਾਵੇ।
ਕੱਢ ਕੇ ਲੈ ਲੈ ਜਾਵੇ ਕੋਈ, ਬਾਕੀ ਮੈਂ ਗਿਆ ਅਸੀਂ ਵੀ ਇੱਥੋਂ ਦਲੇਰੀ ਨਾਲ ਗਏ ਆ, ਆਂਹਦਾ ਸੈਲੀ ਆਂਹਦਾ ਉੱਠਿਆ ਨਹੀਂ ਜਾਂਦਾ, ਉਹਦਾ ਗੋਡਾ ਹੀ ਟੁੱਟਾ ਜ਼ਿਆਦਾ ਹੀ।
ਮੈਂ ਤੰਗ ਹੋਵਾਂ।
ਮੈਂ ਟੁੱਟਾ ਤੇ ਕੋਈ ਨਹੀਂ, ਇੱਕ ਵਾਰ ਹਿੰਮਤ ਜੀ ਮਾਰਦੇ ਆ ਤੇ ਲਿਆਉਂਦੇ ਆ ਚੁਬਾਰੇ ਨੂੰ, ਕੰਮ ਇਹਦਾ ਖਰਾਬ ਹੋ ਜਾਣਾ ਨਹੀਂ ਤੇ। ਮੂੰਹ ਕੰਮਣ ਡਿਆ ਜੇ ਤਾਂ ਸਾਰਾ ਇਹਦੇ।
ਨਾ ਕੋਈ ਲਿਆਉਂਦਾ। ਮੈਂ ਤਾਂ ਤੇਰੇ ਸਾਹਮਣੇ ਬੈਠਾ ਵੀ ਨਹੀਂ ਜਾਂਦਾ।
ਬੈਠਾ ਇਹਦੇ ਕੋਲ ਆ ਬੈਠਾ ਨਾ ਸੁੱਤਾ ਈ।
ਮੈਂ ਤਾਂ ਸਮਝ ਲਾ ਵੀ ਰੋ ਨਹੀਂ ਸਕਦਾ ਬਸ।
ਬਾਕੀ ਸਾਰੇ ਕੰਮ ਕਰਨ ਡਿਆ, ਸਿਰਫ ਰੋਇਆ ਨਹੀਂ ਇਹ। ਸਹੀ ਗੱਲ ਆ ਤੇ ਇਹਦੇ ਚੀਕਾਂ ਮਾਰਦਾ ਜਦੋਂ ਅਸੀਂ ਠਾਲ ਕੇ ਮੋਟਰਸਾਈਕਲ ਤੇ ਭੱਲਿਆ।
ਨਹੀਂ ਯਾਰ, ਚੱਲ ਕੁੱਟਿਆ ਗੱਲ ਵੱਖਰੀ, ਪਰ ਰੋਟੀ ਪਾਣੀ ਤੇ ਬੰਦਾ ਪੁੱਛਣਾ ਚਾਹੀਦਾ ਹਨਾ ਚਲੋ।
ਦਫਾ ਮਰ।
ਕੀ ਪਤਾ ਸਾਰਾ ਦਿਨ ਵੀ ਕਿੱਦਾਂ ਦਾ ਮੇਰਾ।
ਉਹ ਹੈ ਨਹੀਂ ਕੁੱਤੇ ਦੇ ਭੈਣ ਦੀ। ਇੱਕ ਵਾਰੀ ਨਾ
ਤੇ ਉਧਰ ਪਾ ਓਏ, ਉਧਰ ਉਧਰ ਉਧਰ। ਆਹ।
ਇੱਧਰ ਪਾ।
ਇਹ ਮੇਰਾ ਚਾਚਾ ਲੜ ਪਈ ਮੇਰਾ ਮੁੰਡਾ ਲੜ ਪਿਆ ਹੁਣ। ਉਹ ਇੱਟ ਫੜੀ ਫਿਰੇ ਤੇ ਬੁੱਢਾ ਲੋਕਾਂ ਦੇ ਘਰ ਤੇ ਗੁਆਂਢੀਆਂ ਦੇ ਘਰ ਲੁਕ ਗਿਆ। ਉਹਨੇ ਹੈ ਕਿਤੇ ਮੂੰਹ ਤੇਰੇ ਆਵੇ ਨਿੱਕੇ ਮੁੰਡੇ ਨੂੰ। ਮੈਂ ਸਾਲਾ ਕੀ ਲੁਕਦਾ ਫਿਰਦੇ ਆ। ਇਹਨੇ ਇੱਟ ਫੜੀ ਤੇ ਤੂੰ ਵੀ ਫੜ ਕੇ ਤੇ ਮਾਰਦੇ, ਵੇਖੀ ਜਾਊ।
ਆਹ, ਜੋ ਵੇਖੀ ਜਾਊ ਫਿਰ।
ਹਾਂ, ਕੱਖਾਂ ਲੱਗਣ ਜਾ ਕੇ ਨਿਕਲਿਆ।
ਤੇ ਤੇਰੇ ਕੋਲ ਨਾ ਵੱਜੀ ਰਾਤੀ ਰਿਕਾਰਡਿੰਗ ਹੋਈ ਵੀ?
ਹੈਂ?
ਤੇਰੇ ਕੋਲ ਨਾ ਵੱਜੀ?
ਮੈਂ ਹੁਣ ਗੋਪੀ ਬਾਬੂ ਤੇ ਬੈਠਾ ਢਿੱਡ ਤੇ, ਤੇ ਮੈਂ ਇੱਟਾਂ ਫੜਦਾ ਕਿ ਗੋਪੀ ਬਾਬੂ ਨੂੰ ਸੰਭਾਲਦਾ।
ਅੱਛਾ।
ਨਿੱਕੇ ਨਿੱਕੇ ਬਾਬਾ ਵਿੱਚ ਨਹੀਂ ਚਾਹੁੰਦੇ।
ਚੰਗੀਆਂ ਛੱਡੀਆਂ ਫਿਰ ਉਹਦੇ ਤੇ।
ਹਾਂ, ਆ ਤੈਨੂੰ ਦੱਸਣ ਡਿਆ ਵੀ ਇੱਕ ਇੱਥੇ, ਇੱਕ ਆਹ ਚੀਜ਼ ਤੇ।
ਇਹ ਮੌਰਾਂ ਦੇ ਜ਼ਿਆਦੀਆਂ ਮਾਰੀਆਂ।
ਆ ਪਰ ਮੈਂ ਉਹਨਾਂ ਚ ਨਹੀਂ ਛੱਡਿਆ ਜਿੰਨਾ ਚਿਰ ਤੇਰਾ
ਤੇ ਇਹ ਗੋਡੇ ਤੇ ਕਿੱਦਾਂ ਵੱਜ ਗਿਆ ਸਰੀਆ?
ਗੋਡੇ ਤੈਨੂੰ ਮੈਂ ਦੱਸਦਾ ਨਾ, ਜਿੱਦਾਂ ਇੱਦਾਂ ਬੈਠਾ ਵਾਂ ਨਾ, ਆਹ ਜਿੱਦਾਂ ਬੰਦਾ ਗੋਡਾ ਹੀ ਇੱਧਰਲੇ ਪਾਸੇ ਮੈਂ ਕਰੈਕਟ ਹੀ ਕਰਦਾ ਹੁਣ ਸਾਰਾ ਮੂੰਹ ਮੇਰੀਆਂ ਦਾ ਗਿਆ।
ਹਾਂ। ਅੱਛਾ।
ਉਹ ਸਰੀਆ ਉਹਦੇ ਹੱਥ 'ਚ ਕਿੱਥੋਂ ਆ ਗਿਆ ਕੁੜੀ
ਹਾਂ।
ਉਹ ਸਰੀਆ ਹੈਗਾ, ਤੈਨੂੰ ਮੈਂ ਦਿਖਾ ਦੂੰਗਾ।
ਘਰ ਪਿਆ ਹੋਣਾ।
ਹੈਗਾ ਐਡਾ ਕੁ ਟੋਟਾ ਕੁੜੀ ਆ।
ਮਾੜਾ ਜਿਹਾ ਬਾਹਰ ਦਾ ਸੱਟ ਬੜੀ ਹੁੰਦੀ ਹੈ।
ਸਰੀਏ ਦਾ ਮਾਮਾ ਦਾਤਰ ਨਾਲੋਂ ਭੈੜਾ।
ਉਹ ਵੀ ਸ਼ਾਇਦ ਡੰਡੇ ਨਾਲ ਮਾਰ ਲਾ, ਅੱਗੇ ਡੰਡੇ ਨਾਲ ਕੁੱਟਦਾ।
ਉਹ ਹੈ ਨਹੀਂ ਡੰਗਰੇ ਆ। ਮੈਂ ਤਾਂ ਕਿਹਾ ਮੈਂ ਕਢਾ ਲਾ ਫਿਰ ਪੋਤੀਆਂ ਪੋਤੇ ਪੋਤੇ ਜਾਏਗਾ ਜਾ ਕੇ ਤੂੰ ਇੱਦਾਂ ਹੀ ਨਾ ਦੁਨੀਆ ਤੇ ਤੇਰਾ ਨਾਂ ਲਊ ਤੇ ਨਾ ਸਾਡਾ ਹੀ ਕੋਈ ਲਊਗਾ।
ਹੂੰ।
ਜਿਹੜੇ ਨਾ ਜਾਣਦੇ ਬਸ ਉਹ ਕਹਿਣਗੇ ਕੋਈ ਹੁੰਦਾ ਹੀ।
ਹੁੰਦਾ ਹੈ ਕੋਈ।
ਲਾਗੇ ਗੁਆਂਢੀ ਵੀ ਨਹੀਂ ਨਾ ਆਉਂਦੇ ਛਡਾਉਣ।
ਉਹ ਯਾਰ ਸਾਡੀਆਂ ਗਾਲਾਂ ਤੋਂ ਬੜੇ ਚਿਰ
ਇਹ ਗੰਦ ਬੜਾ ਬੋਲਦੇ ਆ।
ਗੰਦ ਬੜਾ ਕਹਿੰਦੇ ਕੀ ਖਰਾਬ ਕਰਦੇ ਆ।
ਉਹਨਾਂ ਦੇ ਘਰ ਜਾਂਦੀ ਹੋਣੀ ਆਵਾਜ਼ ਤੇ।
ਕਿੰਨਾ ਦੇ?
ਲਾਗੇ ਜਿਹੜੇ।
ਸੱਤਰ ਕੇ?
ਹਾਂ।
ਉਹ ਮੈਂ ਅਰਜਨ ਨੂੰ ਪੁੱਛਿਆ ਸੀ। ਅਰਜਨ ਸਵੇਰੇ ਸਵੇਰੇ ਗਿਆ। ਉਦੋਂ ਨੂੰ ਸਭ ਤੇ ਪੈਦਲ ਚੱਲਣ ਡਿਆ ਸੀ। ਇੱਧਰ ਨੂੰ ਅਜੇ ਆਉਣਾ ਸੀ ਤੇ ਇਹ ਉੱਥੋਂ ਪੁਲ ਨੂੰ ਚੱਲਣ ਡਿਆ ਸੀ। ਮੈਂ ਇਹਨੂੰ ਬਾਹਰ ਨਿਕਲੇ ਗਾਲਾਂ ਕੱਢਦਾ ਕੱਢਦਾ ਤੇ ਅਰਜਨ ਵੀ ਉਹਨਾਂ ਦੇ ਘਰੋਂ ਨਿਕਲਿਆ। ਅਰਜਨ ਪਰਚੀਆਂ ਲੈਣ ਆਇਆ। ਮੈਂ ਅਰਜਨ, ਕਹਿੰਦਾ ਹਾਂ ਚਾਚਾ। ਮੈਂ ਕਿਹਾ ਆਵਾਜ਼ ਜਾਂਦੀ ਇਹਨਾਂ ਦੇ ਘਰ? ਕਹਿੰਦਾ ਚਾਚਾ ਪੂਰੀ ਕਲੀਅਰ। ਜਿੱਦਾਂ ਟੀਵੀ ਲੱਗਾ ਹੁੰਦਾ ਘਰ 'ਚ। ਮੈਂ ਬਸ ਠੀਕ ਹੈ, ਫੇਰ ਨਹੀਂ ਕੋਈ। ਤੇਰੇ ਸਾਹਮਣੇ ਉਦੋਂ ਸੁੱਖਾ ਨਹੀਂ ਕਹਿਣ ਡਿਆ, ਕਹਿੰਦਾ ਫਿਰੀਏ ਤੁਰੀਏ ਨੇ ਸਾਡੇ ਗਲੀ ਤੱਕ ਆਵਾਜ਼ ਆਉਂਦੀ ਸੀ।
ਨਹੀਂ, ਰਾਤੀਂ ਫਿਰ ਜ਼ਿਆਦਾ ਕੁੱਟਿਆ ਓਦਾਂ, ਪਹਿਲਾਂ ਨਹੀਂ ਇੰਨਾ ਕਦੀ ਕੁੱਟਿਆ ਨਾ।
ਨਹੀਂ, ਡਾਂਗਾਂ ਦੀ ਨਹੀਂ ਕੋਈ ਗੱਲ।
ਡਾਂਗਾਂ ਝੱਲ ਲੈਂਦਾ ਬੰਦਾ, ਸਰੀਆ ਨਹੀਂ ਝੱਲਿਆ ਗਿਆ।
ਡਾਂਗ ਹੈ ਮੋਟੀ।
ਡਾਂਗ ਝੱਲ ਲੈਂਦਾ ਰਿਹਾ, ਸਰੀਆ
ਜਿੱਦਾਂ ਸਮਝ ਦੀ।
ਡਾਂਗ ਡੂੰਗ ਵੱਜੀ ਹੁੰਦੀ ਫਿਰ ਤਾਂ ਤੂੰ ਸਵਖਤੇ ਆ ਜਾਣਾ ਸੀ। ਇਹ ਸਰੀਏ ਨੇ ਨਹੀਂ ਤੈਨੂੰ ਉੱਠਣ ਦਿੱਤਾ ਨਾ।
ਉੱਠਣ ਦੀ ਕੋਸ਼ਿਸ਼ ਕਰਦਾ ਹਾਂ।
ਤੇਰੇ ਕੋਲ ਮੰਜੀ ਦੇ ਥੱਲੇ ਨਹੀਂ ਜੀ ਪੈਰ ਪੈਣ ਡਿਆ।
ਲੱਤ ਬੜੀ ਦਰਦ ਹੁੰਦੀ ਹੈ।
ਮੈਂ ਤਾਂ ਸ਼ੈਲੀ ਨੂੰ ਕਰਾਇਆ, ਸ਼ੈਲੀ ਕਹਿੰਦਾ ਨਹੀਂ, ਉਹ ਨਹੀਂ ਉੱਠਿਆ ਜਾਣਾ।
ਸ਼ੈਲੀ ਕੋਲ ਹੁਣ ਨਹੀਂ ਆਉਣਾ, ਆਂਹਦਾ ਚੱਲ ਚੱਲੀਏ ਫਿਰ।
ਹਾਂ, ਤੂੰ ਚੱਲ ਜਾਣਾ ਤੇ ਕਾਲੇ ਵਰਗਾ ਚੱਲ ਜਾਣਾ, ਚੁੱਕ ਕੇ ਲੱਤ।
ਹਾਂ, ਫੇਰ।
ਫਿਰ ਮੈਂ ਆ ਸਕਦਾ।
ਇਹ ਲਿਆ ਨਹੀਂ ਜਾਂਦਾ ਇਹਦੇ ਕੋਲ।
ਇਹ ਆਏ, ਪੱਠੇ ਵੱਢੇ ਆਏ ਕਰੇ, ਲੰਗੜਾ ਸਾਲਾ, ਲੰਗੜਾ ਆਇਆ ਸੀ, ਲੰਗੜਾ ਸਾਲਾ।
ਬੜਾ ਕਹਿਣ ਡਿਆ ਇਹ ਕਮੈਂਟ ਪੂਰੇ ਕਰਨ ਡਿਆ, ਲਾਈਕ ਵੀ ਕਰਨ ਡਿਆ ਏ ਤੈਨੂੰ।
ਏ। ਡਿਆ ਤੈਨੂੰ। ਲੰਗੜਾ।
ਉਧਰ ਨੂੰ ਮੂੰਹ ਕਰ ਕਰ ਕੇ ਡਿਆ ਏ ਗਾਲਾਂ ਕੱਢਣ ਤੈਨੂੰ। ਇਹ ਲਾਈਕ ਬੜਾ ਕਰਨ ਡਿਆ ਏ ਨਾ ਤੈਨੂੰ ਸਵੇਰੇ ਯਾਦ ਤੇ ਲਾਈਕ।
ਰਾਤੀਂ ਔਖਾ ਮੈਂ ਵੀ ਬੜਾ ਹਾਂ ਜੀ।
ਹਾਂ ਹਾਂ। ਇਹ ਕਹਿ ਸੋਹਣੀ ਮੈਨੂੰ ਪੁੱਛ ਕਿੱਦਾਂ ਬੈਠਾ ਸਵੇਰ ਦਾ, ਨਹੀਂ ਤੇ ਹਨੇਰੇ 5 ਵਜੇ ਆ ਜਾਂਦਾ ਹੁੰਦਾ ਸੀ।
ਮੈਨੂੰ ਇਹ ਹੁੰਦਾ ਵੀ ਜ਼ਿਆਦਾ ਨਹੀਂ ਪੱਠੇ ਕੁਤਰਦੇ, ਕੋਈ ਨਾ ਕੋਈ ਤੇ ਮਸਾ।
ਹਾਂ, ਇਹ ਤੇ ਗੱਲ ਹੈ।
ਹਾਂ, ਸ਼ਰਮਾ ਜਲਦੀ ਕੋਈ ਪੁੱਛ ਹੀ ਲਊ।
ਨਹੀਂ ਨਹੀਂ, ਆਪ ਤੇ ਮੈਂ ਕਹੂੰ, ਮੇਰੇ ਭਰਾ ਮੈਨੂੰ ਬਹੁਤ, ਮੈਨੂੰ ਨਹੀਂ ਪਸੰਦ ਆ ਰਿਹਾ।
ਇਹ ਨਾ ਜਾਂਦੇ ਤੇ ਇਹਨੇ ਸਾਲੇ ਨੇ ਸੋਚ ਸੋਚ ਕੇ ਇਹਨੂੰ ਦੌਰਾ ਪੈ ਜਾਣਾ ਸੀ, ਪੱਕੀ ਗੱਲ ਜੇ ਅੱਜ। ਇਹਦਾ ਖੂਨ ਖਲੋਣ ਡਿਆ, ਮੂੰਹ ਕੰਬਣ ਡਿਆ ਅਜੇ ਦਾ।
ਰਾਤੀਂ ਮੈਨੂੰ ਤਰੇਕ ਲੱਗੇ ਜਿੱਦਾਂ ਨਾ, ਪੱਤੇ ਜਿਹੇ ਲੱਗਣ। ਮੈਂ ਫਿਰ ਲੱਥ ਗਿਆ। ਐਂ ਲੱਗੇ ਜਿੱਦਾਂ ਨਾ ਮੈਂ ਕਿਸੇ ਨੂੰ ਆਵਾਜ਼ ਮਾਰਨ ਜੋਗਾ, ਨਾ ਭੱਜਣ ਜੋਗਾ ਸੀ। ਅੱਜ ਮੈਂ ਬੜਾ ਕਬੂਤਰ ਪੁੱਟੇ।
ਉਹ ਸ਼ਾਮੀਂ ਲੱਤ ਗਈ ਤੇਰੀ ਤੇ।
ਉਹ ਜਦੋਂ ਮਾਂਜਾ ਮੂੰਜਾ ਲੱਥਾ ਚੱਜ ਦਾ ਤੇ ਸੈੱਟ ਹੋ ਗਿਆ ਤੇ ਬਸ ਮੈਨੂੰ ਡਾਊਨ।
ਹਰ ਵਾਰ ਪੀਣ ਜੋਗਾ ਰਿਹਾ ਨਹੀਂ।
ਜੇ ਮੇਰੇ ਕੋਲ ਹੁੰਦਾ ਸਾਧਨ, ਫਿਰ ਤਾਂ ਮੈਂ ਆਪਣਾ ਸੌਖਾ ਹੋਣਾ ਸੀ। ਪਰ ਮੈਂ ਜਾ ਕੇ ਉਹਨੂੰ ਦੱਸੂੰਗਾ ਵੀ ਕੀ।
ਹਾਂ, ਕੀ ਭੈਣ ਚੋਦ। ਆਏ ਤੇ ਡਾਲਿੰਗ ਕਾ ਬੋਲਦਾ ਆ ਸਾਲਾ, ਇਹਦੇ ਵਿਲਣ ਵਾਲਾ ਵੀ ਮੇਰੇ।
ਸਾਈਕਲ ਚੱਲਣਾ ਨਹੀਂ ਜਿਹੜੇ ਹਿਸਾਬ ਨਾਲ ਲੱਤ ਆ ਨਾ।
ਹਾਂ, ਨਹੀਂ, ਸਾਈਕਲ ਨਹੀਂ ਚੱਲਣਾ ਦਿੰਦਾ। ਨਹੀਂ, ਫਿਰ ਮੈਂ ਏਦਾਂ ਕਰਨਾ ਨਾ। ਮੰਨਣਾ ਨਹੀਂ ਭਾਈ ਇੱਕ ਪਿੰਡ। ਇਹ ਤਾਂ ਪਹਿਲੇ ਸਾਈਕਲ ਹੁੰਦਾ ਸੀ। ਉਹਦਾ ਰੁਕਿਆ। ਆਹੋ।
ਉਹ ਲੈਡੀ ਜਿਹਾ।
ਚੈਨ ਅੜ ਗਈ। ਐਸੇ ਲੱਤ ਨਾਲ ਰਿੜ੍ਹ ਕੇ ਤੇ ਉਹ ਗੋਰੇ ਕਾ ਘਰ ਆ। ਤੇ ਭਾਈ ਦੇ ਪਿੰਡ ਮੈਂ ਐਸੇ ਲੱਤ ਨਾਲ ਲੈ ਗਿਆ ਰਿੜ੍ਹ ਕੇ।
ਰਿੜ੍ਹ ਕੇ।
ਬਹਿ ਕੇ ਘਰ ਏਦਾਂ ਹੀ ਚੱਲਣ ਦੇ। ਆਹ ਉੱਥੇ ਵਿਚਾਰੇ ਕਰੀ ਬੈਠੇ। ਨਹੀਂ ਨਾ ਹੁਣ।
ਭਈ ਹੌਸਲਾ ਵਧਾਈ ਜਾ ਤੈਨੂੰ।
ਆਹੋ, ਇੱਥੇ ਕਿਹੜਾ ਤੈਨੂੰ ਫਾਹਾ ਲੱਗਾ ਵਾ, ਸਾਹ ਲੈ ਲੈ ਕੇ ਕਰ ਲਾ ਤੇ ਨਹੀਂ ਹੁੰਦਾ ਤਾਂ।
ਕੰਮ ਨਿਬੜਿਆ ਹੋਇਆ ਨਾ। ਤੇ ਮੈਂ ਕੱਤੋ ਤੇ ਉੱਧਰ ਦੋਵਾਂ ਨੇ ਸੱਚ।
ਮੈਂ ਤਾਂ ਕੀਤੇ ਨੂੰ ਆਖਿਆ, ਮੈਂ ਕਿਹਾ ਕੀਤੇ ਲੈ ਆ। ਆਂਹਦਾ ਲਿਆਵਾਂ ਸਾਲੇ ਨੂੰ, ਮੈਂ ਕੀ ਉਹਦਾ ਖਿਲਾਰਾ ਹੀ ਬੜਾ ਪਾਇਆ।
ਲੈ ਆ ਜਾਂਦਾ, ਮੈਂ ਉਹਨੂੰ ਕੀ ਕਹਿਣਾ।
ਆਂਹਦਾ ਉਹਦੀ ਲੱਤ ਆਂਹਦਾ ਤੋੜਤੀ ਆ, ਉਹ ਹੋ ਗਿਆ ਜੀ, ਹੋ ਗਿਆ। ਮੈਂ ਟੁੱਟੀ ਆ, ਉਹਦੀ ਅੱਗੇ ਟੁੱਟੀ ਆ, ਉਹਦੀ ਨਵੀਂ ਟੁੱਟਣੀ।
ਉਹ ਡਰਾ ਕਬਰਾ ਨਹੀਂ ਜ਼ਿਆਦਾ, ਉਹ ਡਰ ਜਾਂਦਾ।